ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਈ ਵਾਰ ਆਪਾਂ ਗੁਰਬਾਣੀ ਦੇ ਜਾਪ ਵੀ ਕਰਦੇ ਹਾਂ, ਪਰ ਆਪਣੀਆਂ ਗੁਰਬਾਣੀਆਂ ਦੇ ਜਾਪ ਕਰਨ ਦੇ ਬਾਵਜੂਦ, ਸੇਵਾ ਸਿਮਰਨ ਕਰਨ ਦੇ ਬਾਵਜੂਦ ਆਪਣੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਪਰ ਫਿਰ ਵੀ ਤੁਸੀਂ ਖਾਲਸਾ ਜੀ ਕਦੇ ਹਿੰਮਤ ਨਹੀਂ ਹਾਰਨੀ। ਗੁਰੂ ਤੇ ਭਰੋਸਾ ਰੱਖ ਕੇ ਲਗਾਤਾਰ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਤੁਹਾਨੂੰ ਇਹ ਚਾਰ ਨਿਸ਼ਾਨੀਆਂ ਮਿਲਦੀਆਂ ਨੇ ਤਾਂ ਖਾਲਸਾ ਜੀ ਤੁਸੀਂ ਸਮਝ ਲਿਓ ਕਿ ਪ੍ਰਮਾਤਮਾ ਤੁਹਾਡੀ ਪ੍ਰੀਖਿਆ ਲੈ ਰਹੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜਿਵੇਂ ਖਾਲਸਾ ਜੀ ਇਸ ਦੁਨੀਆ ਦੇ ਵਿੱਚ ਆਪਾਂ ਕਿਸੇ ਵਿਸ਼ੇ ਤੇ ਗਿਆਨ ਤੇ ਸਿੱਖਿਆ ਪ੍ਰਾਪਤ ਕਰਦੇ ਹਾਂ, ਖਾਲਸਾ ਜੀ ਸਿੱਖਿਆ ਲੈਣ ਤੋਂ ਬਾਅਦ ਸਾਨੂੰ ਇਮਤਿਹਾਨ ਦੇਣਾ ਹੀ ਪੈਂਦਾ ਹੈ, ਜਿਸ ਤੋਂ ਖਾਲਸਾ ਜੀ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਸਿਮਰਨ ਪ੍ਰਾਪਤ ਕਰਨ ਦੇ ਲਈ ਕਿੰਨੇ ਕੁ ਕਾਬਲ ਹੋ ਚੁੱਕੇ ਹਾਂ। ਇਸੇ ਤਰ੍ਹਾਂ ਆਪਣੇ ਗੁਰੂ ਮਹਾਂਪੁਰਖਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਜੋ ਕੁਝ ਵੀ ਸਿਖਾਉਂਦੇ ਹਨ, ਉਹ ਆਪਣਾ ਇਮਤਿਹਾਨ ਆਪਣੇ ਤਰੀਕੇ ਦੇ ਨਾਲ ਲੈ ਲੈਂਦੇ ਹਨ। ਖਾਲਸਾ ਜੀ, ਆਮ ਤੌਰ ਤੇ ਇਸ ਗੱਲ ਦੇ ਬਾਰੇ ਪਤਾ ਨਹੀਂ ਲੱਗਦਾ ਤੇ ਨਾ ਕਿਸੇ ਦੇ ਦਿਮਾਗ ਦੇ ਵਿੱਚ ਇਹ ਖਿਆਲ ਆਉਂਦਾ ਹੈ, ਪਰ ਫਿਰ ਵੀ ਖਾਲਸਾ ਜੀ ਸਾਡੇ ਗੁਰੂ, ਸਾਡੇ ਮਹਾਂਪੁਰਖ ਗੁਰੂ ਸਾਹਿਬਾਨ ਸਾਡਾ ਪੂਰਾ ਧਿਆਨ ਰੱਖਦੇ ਨੇ। ਖਾਲਸਾ ਜੀ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੱਲੋਂ ਲਏ ਗਏ ਇਮਤਿਹਾਨ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ। ਖਾਲਸਾ ਜੀ, ਜਿਵੇਂ ਤੁਸੀਂ ਗੁਰਬਾਣੀ ਦੇ ਜਾਪ ਸ਼ੁਰੂ ਕਰਦੇ ਹੋ, ਸੇਵਾ ਸਿਮਰਨ ਸ਼ੁਰੂ ਕਰਦੇ ਹੋ, ਤੁਸੀਂ ਬਹੁਤ ਜ਼ਿਆਦਾ ਜਿਵੇਂ ਪਾਠ ਕਰਦੇ ਹੋ, ਸੇਵਾ ਕਰਨ ਨੂੰ ਮਨ ਕਰਦਾ ਹੈ, ਤੁਹਾਡਾ ਗੁਰਦੁਆਰਾ ਸਾਹਿਬ ਜਾਣ ਨੂੰ ਬਹੁਤ ਮਨ ਕਰਦਾ, ਤੁਸੀਂ ਖੁਸ਼ ਰਹਿੰਦੇ ਹੋ, ਤਾਂ ਖਾਲਸਾ ਜੀ ਜਦੋਂ ਤੁਸੀਂ ਇਸ ਤਰ੍ਹਾਂ ਰੈਗੂਲਰ ਗੁਰਬਾਣੀ ਦਾ ਜਾਪ ਵਧਾਉਂਦੇ ਜਾਂਦੇ ਆ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਵਿੱਚ ਜਾ ਕੇ ਖਾਲਸਾ ਜੀ ਕੁਝ ਕੁ ਸਮੇਂ ਦੇ ਬਾਅਦ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਖਿਆਲ ਆਉਂਦਾ ਹੈ ਕਿ ਅਸੀਂ ਹਰ ਰੋਜ਼ ਪਾਠ ਕਰਦੇ ਹਾਂ, ਪਰ ਅਸੀਂ ਜੇ ਦੋ ਤਿੰਨ ਦਿਨ ਗੈਪ ਪਾ ਵੀ ਲਵਾਂਗੇ ਤਾਂ ਕੀ ਹੋ ਜਾਵੇਗਾ। ਜਦੋਂ ਇਸ ਤਰ੍ਹਾਂ ਦਾ ਖਿਆਲ ਆਉਂਦਾ ਹੈ ਜਾਂ ਤੁਹਾਡੇ ਮਨ ਦੇ ਵਿੱਚ ਬਹੁਤ ਗੁੱਸਾ ਆਉਂਦਾ ਹੈ, ਤੁਹਾਡਾ ਮਨ ਆਪਣੇ ਆਪ ਤੇ ਹਾਵੀ ਹੋਣਾ ਸ਼ੁਰੂ ਹੋ ਜਾਂਦਾ ਹੈ, ਤਾਂ ਖਾਲਸਾ ਜੀ ਤੁਸੀਂ ਸਮਝ ਲਿਓ ਕਿ ਤੁਹਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰੀਖਿਆ ਲੈ ਰਹੇ ਨੇ। ਖਾਲਸਾ ਜੀ, ਪਰਮਾਤਮਾ ਪ੍ਰੀਖਿਆ ਆਪਣੀਆਂ ਇੱਛਾਵਾਂ ਨੂੰ ਦੇਖਦੇ ਹੋਏ ਆਪਣੀ ਪ੍ਰੀਖਿਆ ਲੈਂਦੇ ਨੇ, ਪਰ ਕਈਆਂ ਦੇ ਵਿੱਚ ਅਸੀਂ ਸਫਲ ਹੋ ਜਾਂਦੇ ਹਾਂ ਤੇ ਕਈਆਂ ਦੇ ਵਿੱਚ ਅਸੀਂ ਅਸਫਲ ਹੀ ਰਹਿ ਜਾਂਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਹੁਣ ਆਪਾਂ ਦੂਸਰੀ ਨਿਸ਼ਾਨੀ ਦੀ ਗੱਲ ਕਰਦੇ ਹਾਂ। ਜੇਕਰ ਖਾਲਸਾ ਜੀ ਤੁਹਾਡੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਡੇ ਮਾਤਾ ਪਿਤਾ, ਭੈਣ ਭਰਾ ਜਾਂ ਹੋਰ ਸਾਕ ਸੰਬੰਧੀ ਰਿਸ਼ਤੇਦਾਰ, ਜਿਵੇਂ ਤੁਸੀਂ ਉਟਾ ਦਾ ਬਹੁਤ ਜ਼ਿਆਦਾ ਕਰ ਰਹੇ ਹੋ, ਪਰ ਉਹ ਅੱਗੋਂ ਤੁਹਾਡੇ ਰਿਸ਼ਤੇ ਦੇ ਵਿੱਚ ਕੋਈ ਨਾ ਕੋਈ ਉਲਝਣਾਂ ਪੈਂਦੀਆਂ ਰਹਿੰਦੀਆਂ ਨੇ, ਜਿਸ ਕਰਕੇ ਤੁਸੀਂ ਖਾਲਸਾ ਜੀ ਉਹਨਾਂ ਨੂੰ ਛੱਡ ਵੀ ਨਹੀਂ ਸਕਦੇ ਤੇ ਪਰ ਤੁਸੀਂ ਕਰ ਵੀ ਕੁਝ ਨਹੀਂ ਸਕਦੇ। ਜਦੋਂ ਇਸ ਤਰ੍ਹਾਂ ਦੇ ਸੰਕੇਤ ਵੀ ਤੁਹਾਨੂੰ ਮਿਲਦੇ ਨੇ, ਜਿਸ ਕਰਕੇ ਤੁਹਾਡਾ ਗੁਰਬਾਣੀ ਤੋਂ ਮਨ ਦੂਰ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਸੀਂ ਗੁਰਬਾਣੀ ਦੇ ਜਪਦੇ ਨੂੰ ਦਿਨ ਛੱਡਦੇ ਜਾ ਰਹੇ ਹੋ, ਤਾਂ ਖਾਲਸਾ ਜੀ ਉਹ ਵੀ ਇੱਕ ਤਰ੍ਹਾਂ ਦੀ ਪ੍ਰੀਖਿਆ ਪਰਮਾਤਮਾ ਤੁਹਾਡੀ ਲੈਂਦੇ ਨੇ। ਜਦੋਂ ਇਸ ਤਰ੍ਹਾਂ ਦੀ ਤੁਹਾਡੀ ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆਉਣ ਤਾਂ ਤੁਸੀਂ ਸਮਝ ਲਿਓ ਕਿ ਪਰਮਾਤਮਾ ਤੁਹਾਡੀ ਪ੍ਰੀਖਿਆ ਲੈ ਰਹੇ ਨੇ। ਤੁਸੀਂ ਗੁਰਬਾਣੀ ਤੋਂ ਦੂਰ ਹੋਣ ਦੀ ਬਜਾਏ ਸਗੋਂ ਗੁਰਬਾਣੀ ਦੇ ਜਾਪ ਨੂੰ ਵਧਾ ਲਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਤੀਸਰਾ ਸੰਕੇਤ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਜਪ ਤਪ ਕਰਦੇ ਹੋ, ਗੁਰਬਾਣੀ ਦਾ ਜਾਪ ਕਰਦੇ ਹੋ, ਤੇ ਪਹਿਲਾਂ ਤੁਹਾਨੂੰ ਬਹੁਤ ਵਧੀਆ ਜਿਵੇਂ ਰੋਸ਼ਨੀ ਦਾ ਸੰਕੇਤ ਮਿਲਦਾ, ਬਹੁਤ ਵਧੀਆ ਤੁਹਾਨੂੰ ਮਨ ਦੇ ਵਿੱਚ ਖਿਆਲ ਆਉਂਦੇ ਨੇ। ਇਸੇ ਤਰ੍ਹਾਂ ਕੁਝ ਸਮੇਂ ਦੇ ਬਾਅਦ ਦੇ ਵਿੱਚ ਤੁਹਾਨੂੰ ਕੋਈ ਜਪ ਤਪ ਕਰਦਿਆਂ ਮਾੜੇ ਸੁਪਨੇ ਦਿਖਣੇ ਜਾਂ ਮਾੜੀ ਕੋਈ ਚੀਜ਼ ਦਿਖਣੀ, ਡਰਾਉਣੀ ਚੀਜ਼ ਦਿਖਣੀ, ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਦੀਆਂ ਨੇ ਖਾਲਸਾ ਜੀ, ਤਾਂ ਤੁਸੀਂ ਸਮਝ ਲਿਓ ਤੁਹਾਡੀ ਪਰਮਾਤਮਾ ਪ੍ਰੀਖਿਆ ਲੈ ਰਹੇ ਨੇ। ਖਾਲਸਾ ਜੀ, ਪਰਮਾਤਮਾ ਪ੍ਰੀਖਿਆ ਇਸ ਲਈ ਲੈ ਰਹੇ ਹੁੰਦੇ ਨੇ ਕਿਉਂਕਿ ਉਹ ਦੇਖਣਾ ਚਾਹੁੰਦੇ ਨੇ ਕਿ ਤੁਹਾਨੂੰ ਪਰਮਾਤਮਾ ਤੇ ਕਿੰਨਾ ਕੁ ਭਰੋਸਾ ਹੈ ਤੇ ਆਪਣੇ ਆਪ ਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੈ, ਆਪਣੇ ਪਰਮਾਤਮਾ ਦੇ ਪ੍ਰਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਨਾਲ ਨੇ, ਅੰਗ ਸੰਗ ਸਹਾਈ ਨੇ। ਖਾਲਸਾ ਜੀ, ਇਹ ਸੀ ਤੀਸਰਾ ਸੰਕੇਤ। ਚੌਥੀ ਨਿਸ਼ਾਨੀ ਇਹ ਹੁੰਦੀ ਹੈ ਖਾਲਸਾ ਜੀ, ਜੇਕਰ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਤੁਹਾਡਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਵੀ ਹੋਣਾ ਚਾਹੀਦਾ। ਜੇਕਰ ਤੁਸੀਂ ਗੁਰਬਾਣੀ ਦੇ ਅਭਿਆਸੀ ਹੋ ਤਾਂ ਤੁਹਾਡਾ ਭਰੋਸਾ ਤੇ ਸ਼ਰਧਾ ਭਾਵਨਾ ਹੀ ਨਹੀਂ ਹੈਗਾ ਤੇ ਤੁਹਾਡੀ ਗੁਰਬਾਣੀ ਦੇ ਜਾਪ ਕੀਤੇ ਵੀ ਵਿਅਰਥ ਹੁੰਦੇ ਨੇ। ਜਿਵੇਂ ਹੀ ਖਾਲਸਾ ਜੀ ਕਈ ਭੈਣ ਭਰਾ ਤਾਂ ਉਦੋਂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹ ਆਪਣਾ ਰੱਬ ਹੀ ਬਦਲਣ ਲੱਗ ਜਾਂਦੇ ਨੇ। ਉਹਨਾਂ ਨੂੰ ਇਹ ਲੱਗਦਾ ਹੈ ਕਿ ਜੋ ਜਪਦਾ ਪਾਸੀ ਕਰ ਰਹੇ ਹਾਂ ਉਹਦਾ ਬਹੁਤ ਔਖਾ ਹੈ ਤੇ ਦੂਸਰਾ ਜਾਪ ਤਾਪ ਕਰਨਾ ਬਹੁਤ ਸੌਖਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਤਾਂ ਸਭ ਇੱਕ ਬਰਾਬਰ ਨੇ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਤੁਹਾਨੂੰ ਇੱਦਾਂ ਦਾ ਸੰਕੇਤ ਮਿਲਦਾ ਕਿ ਤੁਸੀਂ ਤੁਹਾਡਾ ਭਰੋਸਾ ਆਪਣੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਹਟ ਕੇ ਕਿਸੇ ਹੋਰ ਸਾਈਡ ਤੇ ਲੱਗਦਾ ਹੈ, ਤੁਸੀਂ ਗਲਤ ਰਸਤੇ ਵੱਲ ਖਿੱਚਦੇ ਹੋ, ਤਾਂ ਤੁਸੀਂ ਸਮਝ ਲਓ ਕਿ ਪਰਮਾਤਮਾ ਤੁਹਾਡੀ ਪ੍ਰੀਖਿਆ ਲੈ ਰਹੇ ਨੇ। ਸੋ ਖਾਲਸਾ ਜੀ, ਇਹ ਚਾਰ ਨਿਸ਼ਾਨੀਆਂ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਪ੍ਰਮਾਤਮਾ ਤੁਹਾਡੀ ਪ੍ਰੀਖਿਆ ਲੈ ਰਹੇ ਨੇ। ਸੋ ਖਾਲਸਾ ਜੀ, ਆਪਣੇ ਨਿਤਨੇਮ ਨੂੰ ਪੱਕਾ ਰੱਖਿਓ, ਕਦੀ ਵੀ ਨਿਤਨੇਮ ਦਾ ਗੈਪ ਨਾ ਪਾਇਓ, ਕਦੀ ਵੀ ਰਹਿਰਾਸ ਸਾਹਿਬ ਜੀ ਦਾ ਗੈਪ ਨਾ ਪਾਇਓ। ਕਦੀ ਵੀ ਆਹ ਨਾ ਸੋਚਿਓ ਕਿ ਮੈਂ ਕੱਲ੍ਹ ਪਾਠ ਨਾ ਕਰਾਂ, ਅੱਜ ਮੈਂ ਪਾਠ ਕਰ ਲੈਂਦਾ ਆ ਜਾਂ ਮੈਂ ਕੱਲ੍ਹ ਪਾਠ ਕਰ ਲਵਾਂਗਾ। ਸਾਧ ਸੰਗਤ ਜੀ, ਇੱਕ ਰਿਕਵੈਸਟ ਹੀ ਆ ਕਿ ਕਦੇ ਵੀ ਨਿਤਨੇਮ ਨਾ ਛੱਡਿਓ, ਕਦੇ ਵੀ ਰੱਬ ਤੋਂ ਦੂਰ ਨਾ ਹੋਇਓ। ਜੇ ਤੁਹਾਡਾ ਮਨ ਨਹੀਂ ਵੀ ਕਰਦਾ ਪਾਠ ਕਰਨ ਦਾ, ਕਈ ਵਾਰੀ ਹੋ ਜਾਂਦਾ ਹੈ ਮਨ, ਕਈ ਵਾਰੀ ਨਹੀਂ ਮਨ ਕਰਦਾ ਪਾਠ ਕਰਨ ਦਾ, ਤੇ ਸਾਧ ਸੰਗਤ ਜੀ ਇਕੱਲਾ ਜਪਜੀ ਸਾਹਿਬ ਦਾ ਹੀ ਪਾਠ ਕਰ ਲਿਆ ਕਰੋ, ਪਰ ਪਾਠ ਜ਼ਰੂਰ ਕਰਿਆ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਨਿਤਨੇਮ ਨਿਤਨੇਮ ਪੱਕਾ ਰੱਖੋ, ਨਿਤਨੇਮ ਨਾ ਛੱਡੋ, ਨਿਤਨੇਮ ਪੱਕਾ ਰੱਖੋ, ਰਹਿਰਾਸ ਸਾਹਿਬ ਜੀ ਦਾ ਪਾਠ ਪੱਕਾ ਰੱਖੋ। ਬਸ ਇਹ ਕਹਿਣਾ ਚਾਹ ਰਿਹਾ ਕਿ ਰੱਬ ਤੋਂ ਦੂਰ ਨਾ ਹੋਵੋ, ਰੱਬ ਤੋਂ ਦੂਰ ਨਾ ਹੋਵੋ, ਕਿਉਂਕਿ ਰੱਬ ਤੁਹਾਡੇ ਅੰਗ ਸੰਗ ਨੇ, ਤੁਹਾਡੀ ਪ੍ਰੀਖਿਆ ਲੈ ਰਹੇ ਨੇ। ਜੋ ਤੁਹਾਡੀ ਪ੍ਰੀਖਿਆ ਲੈ ਰਹੇ ਨੇ ਤੇ ਉਸ ਪ੍ਰੀਖਿਆ ਨੂੰ ਤੁਸੀਂ ਚੰਗੀ ਤਰ੍ਹਾਂ ਉਸ ਪ੍ਰੀਖਿਆ ਤੇ ਪਾਸ ਹੋਵੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।